ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਕਲ ਧਾਰੀ, ਕਲ ਪੋਲਾ ਕਹਿਣਾ ਜੀ, ਕੱਲ ਨਹੀਂ ਕਹਿਣਾ, ਕਲ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਭਇਆ, ਈੜੀ ਨੂੰ ਸਿਹਾਰੀ ਬੋਲਣੀ ਆ, ਭਇਆ ਨਹੀਂ ਕਹਿਣਾ, ਭਇਆ। ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਨਿਹਾਲ, ਹਾਹੇ ਨੂੰ ਕੰਨਾ ਪੂਰਾ ਬੋਲਣਾ, ਨਿਹਾਲ ਨਹੀਂ ਕਹਿਣਾ, ਨਿਹਾਲ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਪੇਖੋ ਸੋਈ। ਜਤ ਕਤ ਦੋਏ ਸ਼ਬਦ ਪੋਲੇ ਪੜ੍ਹਨੇ ਹਨ ਜੀ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੀਵਡ ਅਵਰ ਨ ਕੋਈ। ਜੇਵਡ, ਡੱਡਾ ਪੂਰਾ ਜ਼ੋਰ ਦੇ ਕੇ ਬੋਲਣਾ, ਜੇਵੜ ਨਹੀਂ ਕਹਿਣਾ, ਜੇਵਡ। ਸੋਰਠ ਮਹੱਲਾ ਪੰਜਵਾ। ਸੂਖ ਮੰਗਲ ਕਲਿਆਣ ਸਹਿਜ ਧੁਨ, ਪ੍ਰਭ ਕੇ ਚਰਨ ਨਿਹਾਰਿਆ। ਧੁਨ, ਇਹਨੂੰ ਧੁਨ ਨਹੀਂ ਕਹਿਣਾ, ਧੁਨ ਪੋਲਾ ਕਹਿਣਾ ਜੀ। ਰਾਖਨ ਹਾਰੈ ਰਾਖਿਓ ਬਾਰਿਕ, ਸਤਿਗੁਰ ਤਾਪ ਉਤਾਰਿਆ। ਬਾਰਿਕ, ਰਾਰੇ ਨੂੰ ਸਿਹਾਰੀ, ਬਾਰਕ ਨਹੀਂ ਕਹਿਣਾ, ਬਾਰਿਕ। ਉਬਰੇ ਸਤਿਗੁਰ ਕੀ ਸਰਣਾਈ, ਜਾ ਕੀ ਸੇਵ ਨ ਬਿਰਥੀ ਜਾਈ। ਰਹਾਉ। ਉਬਰੇ ਊੜੇ ਤੇ ਅਧਕ ਲਾਉਣੀ ਹੈ ਜੀ। ਘਰ ਮਹਿ ਸੂਖ ਬਾਹਰ ਫੁਨ ਸੂਖਾ, ਪ੍ਰਭ ਆਪਣੇ ਭਏ ਦਇਆਲਾ।
ਦਇਆਲਾ, ਦਿਆਲਾ ਨਹੀਂ ਕਹਿਣਾ, ਦਇਆਲਾ। ਨਾਨਕ ਬਿਗਨ ਨ ਲਾਗੈ ਕੋ, ਮੇਰਾ ਪ੍ਰਭ ਹੋਆ ਕਿਰਪਾਲਾ। ਬਿਗਨ ਨਾ, ਵੱਖ ਵੱਖ, ਬਿਗਨਨ ਨਹੀਂ ਕਹਿਣਾ, ਫਿਰ ਬਹੁ ਵਚਨ ਬਣ ਜਾਂਦਾ ਬਿਗਨਨ। ਬਿਗਨ ਨਾ ਲਾਗੈ ਕੋ। ਸੋਰਠ ਮਹੱਲਾ ਪੰਜਵਾ। ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਈ। ਉਦਮ ਊੜੇ ਤੇ ਅਧਕ ਲਾਉਣੀ ਹੈ ਜੀ। ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਹਿਰਦੈ ਹਰ ਕੇ ਚਰਨ ਵਸਾਈ। ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾ ਘਾਣ ਮਿਟਾਈ। ਰਹਾਉ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨ ਜਾਈ। ਕਹਿਣ, ਹਾਹਾ ਪੂਰਾ ਪੜ੍ਹਨਾ ਜੀ, ਕਹਿਣ ਇਉਂ ਨਹੀਂ ਬੋਲਣਾ, ਕਹਿਣ। ਨਾਨਕ ਭਗਤ ਭਏ ਅਬਿਨਾਸੀ, ਆਪਣਾ ਪ੍ਰਭ ਭਇਆ ਸਹਾਈ। ਪ੍ਰਭ ਭਇਆ, ਪ੍ਰਭ ਭਇਆ ਨਹੀਂ ਕਹਿਣਾ, ਪ੍ਰਭ ਭਇਆ ਵੱਖ ਵੱਖ। ਸੋਰਠ ਮਹੱਲਾ ਪੰਜਵਾ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੈ ਕਿਰਪਾ ਧਾਰੀ। ਨਾਸੇ ਕੱਸ ਕੇ ਪੜ੍ਹਨਾ ਜੀ, ਨਾਸੇ ਨਹੀਂ ਕਹਿਣਾ, ਨਾਸੇ। ਆਠ ਪਹਿਰ ਆਰਾਧਹੁ ਸੁਆਮੀ, ਪੂਰਨ ਘਾਲ ਹਮਾਰੀ। ਆਠ ਪਹਿਰ, ਹਾਹਾ ਪੂਰਾ ਬੋਲਣਾ, ਪੈਰ ਨਹੀਂ ਕਹਿਣਾ, ਪਹਿਰ ਆਰਾਧਹੁ, ਅਰਾਧੋ ਨਹੀਂ ਕਹਿਣਾ, ਹਾਹੇ ਔਂਕੜ ਬੋਲਣੀ ਹੈ, ਆਰਾਧਹੁ, ਆੜੇ ਦਾ ਕੰਨਾ ਵੀ, ਅਰਾਧੋ ਨਹੀਂ ਕਹਿਣਾ, ਆਰਾਧਹੁ। ਹਰ ਜੀਉ ਤੂੰ ਸੁਖ ਸੰਪਤ ਰਾਸ, ਰਾਖ ਲੈਹੁ ਭਾਈ ਮੇਰੇ ਕਉ, ਪ੍ਰਭ ਆਗੈ ਅਰਦਾਸ। ਰਹਾਉ। ਜੋ ਮੰਗਉ ਸੋਈ ਸੋਈ ਪਾਵਉ, ਆਪਣੇ ਖਸਮ ਭਰੋਸਾ।
ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਸੋਰਠ ਮਹੱਲਾ ਪੰਜਵਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੂਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੇ, ਮਨ ਇੱਛੇ ਫਲ ਪਾਇਆ। ਰੋਗ ਗਏ, ਰੋਗ ਗਏ ਨਹੀਂ ਕਹਿਣਾ, ਰੋਗ ਦਾ ਗੱਗਾ ਪੂਰਾ ਪੜ੍ਹਨਾ ਹੈ, ਦੋਏ ਸ਼ਬਦ ਵੱਖ-ਵੱਖ ਬੋਲਣੇ ਆ। ਰੋਗ ਗਏ, ਇੱਛੇ ਈੜੀ ਤੇ ਅਧਕ ਲਾ ਕੇ ਪੜ੍ਹਨਾ ਹੈ ਜੀ। ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਣ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਰਹਾਉ। ਸਮਰੱਥ ਸੁਆਮੀ, ਰਾਰੇ ਤੇ ਅਧਕ ਸਮਰੱਥ ਵਿਧਾਤਾ, ਬੱਬੇ ਨੂੰ ਸਿਹਾਰੀ ਵਿਧਾਤਾ ਨਹੀਂ ਕਹਿਣਾ, ਵਿਧਾਤਾ। ਆਨੰਦ ਬਿਨੋਦ ਮੰਗਲ ਗੁਣ ਗਾਵਹੁ, ਗੁਰੂ ਨਾਨਕ ਭਈ ਦਇਆਲਾ। ਜੈ ਜੈਕਾਰ ਭਈ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਸੋਰਠ ਮਹੱਲਾ ਪੰਜਵਾ। ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ।
ਬਿਰਦ ਕਹਿਣਾ ਜੀ, ਬਿਰਧ ਨਹੀਂ ਕਹਿਣਾ, ਬਿਰਦ ਦੱਦੇ ਨਾਲ ਪੜ੍ਹਨਾ ਹੈ, ਬਿਰਦ।
ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ।
ਸਦ ਮਿਹਰਬਾਨ, ਇਹਨੂੰ ਮਿਹਰਬਾਨ ਨਹੀਂ ਕਹਿਣਾ, ਮਿਹਰਬਾਨ ਕਹਿਣਾ। ਸਦ ਪੋਲਾ, ਸੱਦ ਨਹੀਂ ਕਹਿਣਾ, ਸਦ।
ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ।
ਦਿੱਤਾ ਅਧਕ ਲਾ ਕੇ ਪੜ੍ਹਨਾ ਹੈ, ਪੈਨਣ ਭਾਰਾ ਕਹਿਣਾ ਹੈ ਜੀ।
ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ।
ਸਦ ਕੁਰਬਾਨ, ਕੁਰਬਾਨ ਕੱਕੇ ਦੀ ਔਂਕੜ ਬੋਲਣੀ ਹੈ, ਸਦ ਪੋਲਾ ਕਹਿਣਾ ਜੀ।
ਸੋਰਠ ਮਹੱਲਾ ਪੰਜਵਾ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ।
ਦੁਰਤ, ਦੁਰਤ ਨਹੀਂ ਕਹਿਣਾ, ਦੁਰਤ ਉਬਾਰਿਆ, ਬੱਬਾ ਬੋਲਣਾ, ਉਭਾਰਿਆ ਨਹੀਂ ਕਹਿਣਾ, ਉਬਾਰਿਆ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ RAM ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵਹੁ, ਮਨ ਤਨ ਦੇਹ ਸੁਖਾਲੀ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ।
ਪਤਿਤ, ਪਤਿਤ ਨਹੀਂ ਕਹਿਣਾ, ਪਤਿਤ।
ਬਖਸ਼ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ।